ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸ਼੍ਰੋਮਣੀ ਕਮੇਟੀ ਦੀ ਮਜ਼ਬੂਤੀ ਲਈ ਬਣੀ ਭਰਤੀ ਕਮੇਟੀ ਦੀ ਜਲੰਧਰ ਵਿਖੇ ਹੋਈ ਦੂਜੀ ਮੀਟਿੰਗ ਨੂੰ ਵੀ ਸੰਗਤਾਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ ਹੈ। ਜਲੰਧਰ ਜ਼ਿਲ੍ਹੇ ਦੀ ਸਥਾਨਕ ਲੀਡਰਸ਼ਿਪ ਦੇ ਵਰਕਰਾਂ ਦੇ ਰੂਬਰੂ ਹੋਣ ਵਾਲੀ ਭਰਤੀ ਕਮੇਟੀ ਦੇ ਮੈਂਬਰ ਸਰਦਾਰ ਮਨਪ੍ਰੀਤ ਸਿੰਘ ਏਆਲੀ, ਜਥੇਦਾਰ ਇਕਬਾਲ ਸਿੰਘ ਝੁੰਦਾ, ਸੰਤਾ ਸਿੰਘ ਉਮੈਦਪੁਰੀ, ਬੀਬੀ ਸਤਵੰਤ ਕੌਰ, ਜਥੇਦਾਰ ਗੁਰਪ੍ਰਤਾਪ ਵਡਾਲਾ ਖਾਸ ਤੌਰ ਤੇ ਪਹੁੰਚੇ। ਸਤਵੰਤ ਕੌਰ ਦੇ ਵੱਲੋਂ ਸੰਗਤਾਂ ਦੇ ਸਨਮੁਖ ਹੁੰਦਿਆਂ ਜਿੱਥੇ ਆਪਣੇ ਪਰਿਵਾਰ ਦੀ ਕੁਰਬਾਨੀ ਦਾ ਜ਼ਿਕਰ ਕੀਤਾ ਗਿਆ, ਉੱਥੇ ਹੀ ਅੱਜ ਕੌਮ, ਪੰਥ ਅਤੇ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਅਕਾਲੀ ਦਲ ਦੇ ਹਾਲਾਤਾਂ ਦਾ ਜ਼ਿਕਰ ਵੀ ਕੀਤਾ ਗਿਆ ਤੇ ਫਿਕਰ ਵੀ ਕੀਤੀ ਗਈ। ਬੀਬੀ ਸਤਵੰਤ ਕੌਰ ਨੇ ਕਿਹਾ ਕਿ ਸਿੱਖ ਚਾਹੇ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਵਸਦਾ ਹੋਵੇ, ਉਸ ਦੀ ਸ਼ਕਤੀ ਦਾ ਧੁਰਾ ਹਮੇਸ਼ਾ ਸ਼੍ਰੀ ਅਕਾਲ ਤਖਤ ਸਾਹਿਬ ਹੀ ਰਹਿੰਦਾ ਹੈ। ਪਰ ਅੱਜ ਅਸੀਂ ਸਾਡੀਆਂ ਸੰਸਥਾਵਾਂ ਦੇ ਹੋ ਰਹੇ ਨਿਘਾਰ ਤੇ ਚਸ਼ਮਦੀਦ ਗਵਾਹ ਬਣਨ ਲਈ ਮਜਬੂਰ ਹੋ ਰਹੇ ਹਾਂ। ਇਹ ਖਿਆਲ ਦੇ ਵਿੱਚੋਂ ਪੰਥ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਲੀਡਰਸ਼ਿਪ ਪੈਦਾ ਹੋਵੇ, ਇਸ ਦੇ ਲਈ ਅਸੀਂ ਆਪਣੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਲਗਾਈ ਜ਼ਿੰਮੇਵਾਰੀ ਨੂੰ ਤਨਦੇਹੀ ਦੀ ਸਮਰਪਿਤ ਭਾਵਨਾਵਾਂ ਨਾਲ ਨਿਭਾ ਰਹੇ ਹਾਂ। ਬੀਬੀ ਜਗੀਰ ਜਗੀਰ ਨਹੀਂ ਬੀਬੀ ਸਤਵੰਤ ਕੌਰ ਨੇ ਅੱਗੇ ਕਿਹਾ ਕਿ ਕਾਂਗਰਸ ਦੇ ਵੱਲੋਂ ਕੀਤੇ ਗਏ ਫੌਜੀ ਹਮਲੇ ਦੌਰਾਨ ਸ੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਢਾਹੁਣ ਦੀ ਕੋਸ਼ਿਸ਼ ਹੋਈ, ਅਜ਼ਮਤ ਦੀ ਰਾਖੀ ਕਰਦੇ ਹੋਏ ਖੂਨ ਡੁੱਲਦੇ ਵੇਖਿਆ। ਅੱਜ ਆਪਣਿਆਂ ਦੇ ਵੱਲੋਂ ਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਸੰਕਲਪ ਤੇ ਹਮਲਾ ਕਰਦੇ ਵੇਖ ਰਹੇ ਹਾਂ। ਸਾਡੇ ਆਪਣੇ ਹੀ ਕੌਮ ਦੀ ਪਿੱਠ ਤੇ ਛੁਰਾ ਮਾਰ ਰਹੇ ਨੇ। ਬੀਬੀ ਸਤਵੰਤ ਕੌਰ ਨੇ ਅੱਗੇ ਕਿਹਾ ਕਿ ਅੱਜ ਚਾਰੇ ਪਾਸੇ ਚਰਚਾ ਦੇ ਕਿ ਏਕਤਾ ਹੋਵੇ, ਸਿਆਸੀ ਤਾਕਤ ਮਜ਼ਬੂਤ ਹੋਵੇ, ਨਵੀਂ ਅਤੇ ਤਾਕਤਵਰ ਲੀਡਰਸ਼ਿਪ ਉੱਭਰੇ, ਪਰ ਹੁਕਮਨਾਮਾ ਸਾਹਿਬ ਅਨੁਸਾਰ ਜਿਹੜੀ ਲੀਡਰਸ਼ਿਪ ਸਿਆਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ, ਉਸ ਲੀਡਰਸ਼ਿਪ ਨਾਲ ਏਕੇ ਦੀ ਗੱਲ ਕਿਵੇਂ ਹੋਵੇ? ਪੰਥ ਅਤੇ ਕੌਮ ਨੂੰ ਸੋਚਣਾ ਪਵੇਗਾ। ਉਧਰ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਬੀਬੀ ਜਗੀਰ ਕੌਰ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਹੇਠ ਭਰਤੀ ਸੰਬੰਧੀ ਜਲੰਧਰ ਦੇ ਵਿੱਚ ਇਹ ਵੱਡਾ ਇਕੱਠ ਹੋਇਆ ਹੈ ਤੇ ਹੁੰਗਾਰਾ ਵੀ ਕਾਫੀ ਵੱਡਾ ਮਿਲਿਆ ਹੈ। ਜਲੰਧਰ ਦੇ ਵਿੱਚ ਲੋਕਾਂ ਦੀ ਕਾਫੀ ਭੀੜ ਵੀ ਦੇਖੀ ਗਈ। ਬੀਬੀ ਜਗੀਰ ਕੌਰ ਨੇ ਕਿਹਾ ਕਿ ਪਹਿਲਾਂ ਕਦੇ-ਕਦੇ ਹੀ ਦੇਖਿਆ ਗਿਆ ਸੀ ਕਿ ਲੋਕ ਖੁਦ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸੰਬੰਧੀ ਕਾਪੀਆਂ ਮੰਗ ਰਹੇ ਹੋਣ। ਇਸ ਦੌਰਾਨ ਬੀਬੀ ਜਗੀਰ ਕੌਰ ਨੇ ਸਾਰੇ ਆਗੂਆਂ ਤੇ ਵਰਕਰਾਂ ਨੂੰ ਲੋਕਾਂ ਦੇ ਘਰ-ਘਰ ਜਾ ਕੇ ਉਹਨਾਂ ਨੂੰ ਸ਼ਾਮਿਲ ਕਰਨ ਦੀ ਅਪੀਲ ਕੀਤੀ। ਇਸ ਦੌਰਾਨ ਬੀਬੀ ਜਗੀਰ ਕੌਰ ਨੇ ਅੱਗੇ ਕਿਹਾ ਕਿ ਇਸ ਮੁਹਿੰਮ ਤਹਿਤ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੂੰ ਮਜ਼ਬੂਤ ਕਰਨਾ ਹੈ। ਸੁਖਬੀਰ ਬਾਦਲ ਬਾਰੇ ਬੀਬੀ ਜਗੀਰ ਕੌਰ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਆਪਣੀ ਵੱਖਰੀ ਭਰਤੀ ਸ਼ੁਰੂ ਕਰ ਦਿੱਤੀ ਹੈ, ਇਸ ਦੇ ਲਈ ਉਹ ਉਹਨਾਂ ਬਾਰੇ ਕੁਝ ਵੀ ਨਹੀਂ ਕਹਿ ਸਕਦੇ। ਵਿਚਾਰ ਸੋਚ ਦਾ ਇਕੱਠ ਹੋਣਾ ਬਹੁਤ ਜ਼ਰੂਰੀ ਹੈ। ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਹੋਣੀ ਚਾਹੀਦੀ ਹੈ। ਅਸੀਂ ਤਾਂ ਹੀ ਇਕੱਠੇ ਹੋ ਸਕਦੇ ਹਾਂ ਜੇਕਰ ਸਿੱਖ ਸਿਧਾਂਤਾਂ ਤੋਂ ਬਾਹਰ ਨਾ ਹੋਵੇ। ਉਧਰ ਸੰਤਾ ਸਿੰਘ ਉਮੈਦਪੁਰੀ ਨੇ ਵੀ ਸੰਗਤਾਂ ਨੂੰ ਸੰਬੋਧਨ ਕੀਤਾ, ਬੀਬੀ ਸਤਵੰਤ ਕੌਰ ਦੀਆਂ ਭਾਵਨਾਵਾਂ ਦੀ ਪ੍ਰੋੜਤਾਵਾ ਕੀਤੀ। ਉੱਥੇ ਉਹਨਾਂ ਨੇ ਕਿਹਾ ਕਿ ਅਸੀਂ ਆਪਣੇ ਕਿਸੇ ਸਿਆਸੀ ਏਜੰਡੇ ਨੂੰ ਨਹੀਂ ਪੇਸ਼ ਕਰ ਰਹੇ, ਇਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਪ੍ਰਗਟ ਹੋਈ ਭਾਵਨਾ ਹੈ। ਇਸ ਦੇ ਲਈ ਸਾਡੀ ਇਮਾਨਦਾਰੀ, ਵਚਨਬੱਧਤਾ, ਸਮਰਪਿਤ ਭਾਵਨਾਵਾਂ ਗੁਰੂ ਗ੍ਰੰਥ ਸਾਹਿਬ, ਗੁਰੂ ਪੰਥ ਦੀ ਦੇਣਦਾਰ ਹੈ। ਜਥੇਦਾਰ ਉਮੈਦਪੁਰੀ ਨੇ ਕਿਹਾ ਕਿ ਅੱਜ ਇੱਕ ਸੌ ਪੰਜ ਸਾਲ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਸਿਰਜਣਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਸੀ ਤੇ ਹੁਣ ਪੂਰਨ ਸੁਰਜੀਤੀ ਲਈ ਹੁਕਮ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਹੋਏ ਨੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸਿਧਾਂਤਾਂ ਤੇ ਪਹਿਰਾ ਦੇਣ ਦੀ ਲੋੜ ਹੈ। ਇਸ ਸਾਰੇ ਮਾਮਲੇ ਤੇ ਮਨਪ੍ਰੀਤ ਇਆਲੀ ਵੀ ਬੋਲਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਭਰਤੀ ਕਮੇਟੀ ਨੂੰ ਹੁੰਗਾਰਾ ਮਿਲ ਰਿਹਾ ਹੈ, ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਵੱਲ ਅਸੀਂ ਅੱਗੇ ਵਧ ਰਹੇ ਹਾਂ। ਸਰਦਾਰ ਮਨਪ੍ਰੀਤ ਇਆਲੀ ਨੇ ਕਿਹਾ ਕਿ ਅੱਜ ਹਰ ਪੰਜਾਬ ਪ੍ਰਸਤ, ਪੰਥ ਪ੍ਰਸਤ ਸ਼ਖਸ ਸਮੇਂ ਦਾ ਹਾਣੀ ਬਣ ਰਿਹਾ ਹੈ। ਆਪ ਮੁਹਾਰੇ ਪੰਜਾਬ ਸਮੇਤ ਦੂਜੇ ਸੂਬਿਆਂ ਤੋਂ ਵੀ ਅਕਾਲੀ ਸ਼ੈਤੀ ਸੋਚ ਰੱਖਣ ਵਾਲੇ ਲੋਕ ਪਹੁੰਚ ਰਹੇ ਨੇ। ਸਰਦਾਰ ਮਨਪ੍ਰੀਤ ਇਆਲੀ ਨੇ ਮੁੜ ਦੁਹਰਾਇਆ ਕਿ ਸਾਡੀ ਆਪਣੀ ਕੋਈ ਲਾਲਸਾ ਨਹੀਂ, ਅਸੀਂ ਮਜ਼ਬੂਤ ਲੀਡਰਸ਼ਿਪ ਲੈ ਕੇ ਆਵਾਂਗੇ, ਇਸ ਜਿਸ ਲਈ ਮਿਲ ਰਿਹਾ ਹੁੰਗਾਰਾ ਸਾਡੀ ਤਾਕਤ ਬਣ ਰਿਹਾ ਹੈ। ਮਨਪ੍ਰੀਤ ਇਆਲੀ ਨੇ ਅੱਗੇ ਕਿਹਾ ਕਿ ਅਸੀਂ ਕਿਸਾਨੀ ਅੰਦੋਲਨ ਵੇਲੇ ਸਥਿਤੀ ਤੇ ਭਾਵਨਾਵਾਂ ਨੂੰ ਸਮਝ ਨਹੀਂ ਸਕੇ, ਜਿਸ ਕਰਕੇ ਸਾਡਾ ਸਿਆਸੀ ਨੁਕਸਾਨ ਹੋਇਆ, ਪਰ ਸਾਡੀ ਲੀਡਰਸ਼ਿਪ ਸਮਝਾਉਣ ਤੇ ਵੀ ਸਮਝਣਾ ਨਹੀਂ ਚਾਹੀ। ਇਸ ਕਰਕੇ ਅਸੀਂ ਸ਼ਹਿਰੀ ਖੇਤਰਾਂ ਦੇ ਨਾਲ ਨਾਲ ਦਿਹਾਤੀ ਖੇਤਰ ਦੇ ਵਿੱਚ ਵੀ ਪਿਛੜੇ।
ਅੱਜ ਜਲੰਧਰ ਦੇ ਵਿੱਚ ਵੀ ਬਹੁਤ ਵੱਡਾ ਇਕੱਠ ਹੋਇਆ। ਪਹਿਲਾਂ ਮਲੇਰਕੋਟਲੇ ਸੀਗਾ, ਅੱਜ ਜਲੰਧਰ ਦੇ ਵਿੱਚ। ਮੇਰੇ ਖਿਆਲ ਇੰਨਾ ਉਤਸ਼ਾਹ ਸ਼ਾਇਦ ਹੀ ਕਦੀ ਇੱਦਾਂ ਹੋਇਆ ਹੋਵੇ ਭਰਤੀ ਵੇਲੇ, ਜਿਹੜੇ ਕਿ ਆਪ ਲੋਕ ਟੈਲੀਫੋਨ ਕਰ ਕਰਕੇ ਕਾਪੀਆਂ ਮੰਗ ਰਹੇ। ਤੇ ਮੈਂ ਇਹ ਬੇਨਤੀ ਕਰੂੰਗੀ ਕਿ ਸਾਰੇ ਆਓ। ਪੰਜ ਮੈਂਬਰੀ ਕਮੇਟੀ ਉਹ ਅਗਵਾਈ ਕਰਕੇ ਚੱਲ ਰਹੀ ਹੈ, ਅਸੀਂ ਸਾਰੇ ਉਹਦਾ ਹਿੱਸਾ ਹਾਂ। ਅਸੀਂ ਵੀ ਇਕੱਲੇ ਇਕੱਲੇ ਘਰ ਵਿੱਚ ਜਾਈਏ, ਅਸੀਂ ਵੀ ਇਕੱਲੇ ਇਕੱਲੇ ਵੀਰ ਨੂੰ ਆਵਾਜ਼ ਮਾਰੀਏ, ਭੈਣ ਨੂੰ ਆਵਾਜ਼ ਮਾਰੀਏ ਤੇ ਇਹਦੀ ਭਰਤੀ ਵਿੱਚ ਵੱਧ ਤੋਂ ਵੱਧ ਆਪਾਂ ਸ਼ਮੂਲੀਅਤ ਕਰੀਏ।
ਕੀ ਦੇਖਦੇ ਹੋ, ਭਰਤੀ ਹੋਣ ਨਾਲ ਜਿਹੜਾ ਅਕਾਲੀ ਦਲ ਮਜ਼ਬੂਤ ਹੋ ਪਾਵੇਗਾ?
ਬਹੁਤ ਉਤਸ਼ਾਹ ਜੀ। ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੀ ਨਹੀਂ, ਸ਼੍ਰੋਮਣੀ ਅਕਾਲੀ ਦਲ ਫਿਰ ਦੁਬਾਰਾ ਚੰਗੀਆਂ ਲੀਹਾਂ ਤੇ ਚੱਲਣ ਵਾਸਤੇ ਪੂਰਨ ਤੌਰ ਤੇ ਪੁਨਰ ਸੁਰਜੀਤ ਹੋਵੇਗਾ।
ਤੇ ਸੁਖਬੀਰ ਬਾਦਲ ਨੂੰ ਲੈ ਕੇ ਕਿਵੇਂ ਦੇਖਦੇ ਹੋ ਇਸ ਨੂੰ?
ਦੇਖੋ, ਸੁਖਬੀਰ ਬਾਦਲ ਤੇ ਹੁਣ ਉਹ ਉਹਨਾਂ ਨੇ ਆਪਣੀ ਵੱਖਰੀ ਭਰਤੀ ਕੀਤੀ, ਅਸੀਂ ਉਹਦੇ ਬਾਰੇ ਕੁਝ ਨਹੀਂ ਕਹਿ ਸਕਦੇ।
ਪਰ ਇਹ ਇਕੱਠੇ ਨਜ਼ਰ ਆਉਗੇ? ਕਿਉਂਕਿ ਹਜੇ ਤੱਕ ਇਕੱਠ ਜਿਹੜਾ ਨਜ਼ਰ ਨਹੀਂ ਆ ਰਿਹਾ।
ਦੇਖੋ, ਵਿਚਾਰਾਂ ਦਾ ਇਕੱਠ ਹੋਣਾ ਚਾਹੀਦਾ, ਸੋਚ ਦਾ ਇਕੱਠ ਹੋਣਾ ਚਾਹੀਦਾ, ਸ਼੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੋਣੀ ਚਾਹੀਦੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਮਰਪਿਤ ਵੀ ਸਮਰਪਿਤ ਹੋਣੀ ਚਾਹੀਦੀ ਹੈ। ਇਸ ਕਰਕੇ ਤਾਂ ਹੀ ਆਪਾਂ ਇਕੱਠੇ ਹੋ ਸਕਦੇ ਜੇ ਸਿੱਖ ਸੋਚ ਹੋਏਗਾ, ਸਿੱਖ ਸਿਧਾਂਤ ਹੋਏਗਾ। ਜਿਹੜਾ ਇਹ ਤੋਂ ਬਾਹਰ ਹੋਣਗੇ, ਉਹ ਕਦੀ ਇਕੱਠੇ ਨਹੀਂ ਹੋ ਸਕਦੇ।
ਕਿਵੇਂ ਦੇਖਦੇ ਹੋ ਬੀਬੀ ਜੀ, ਪੰਜਾਬ ਸਰਕਾਰ ਵੱਲੋਂ ਜਿਹੜਾ ਨਸ਼ਿਆਂ ਖਿਲਾਫ ਮੁਹਿੰਮ ਚਲਾਈ ਗਈ ਹੈ, ਤਸਕਰਾਂ ਦੇ ਮਤਲਬ ਉਹਨਾਂ ਤੇ ਬੁਲਡੋਜ਼ਰ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ ਔਰ ਇੱਕ ਪਾਸੇ ਕੋਰਟ ਕਹਿ ਰਿਹਾ ਕਿ ਡਿਮੋਲਿਸ਼ ਨਾ ਕਰੋ, ਸੀਲ ਕਰ ਦਿਓ।
ਦੇਖੋ, ਤਸਕ ਤਸਕਰ ਜਿਹੜੇ ਹੈ ਹੁੰਦੇ ਆ ਜਿਹੜੇ ਵੱਡਾ ਮਾਲ ਵੇਚਦੇ ਆ ਲਿਆ ਕੇ। ਔਰ ਮੈਨੂੰ ਬੜੀ ਹੈਰਾਨੀ ਹੁੰਦੀ ਕਈ ਵਾਰੀ ਕਿ ਜਿਹੜੇ ਘਰ ਜਿਹੜੇ ਹੈ ਪੰਚਾਇਤਾਂ ਦੀਆਂ ਜਗ੍ਹਾ 'ਚ ਪਏ ਹੋਏ ਹੈ ਔਰ ਕੋਈ ਇੱਕ ਗ੍ਰਾਮ ਦੋ ਗ੍ਰਾਮ ਖਾਣ ਵਾਲੇ ਬੱਚੇ ਨੇ ਪਹਿਲਾਂ ਹੀ ਘਰ ਤਬਾਹ ਕੀਤਾ ਹੋਇਆ ਔਰ ਲੋਕਾਂ ਨੇ ਬੜੀ ਮਿਹਨਤ ਕਰ ਕਰਕੇ ਆਪਣੇ ਘਰ ਬਣਾਏ ਆ, ਉਹਨਾਂ ਨੂੰ ਡਿਮੋਲਿਸ਼ ਕਰ ਰਹੇ। ਸੋ ਉਹ ਉਹਨਾਂ ਦਾ ਕੀ ਕਸੂਰ ਹੈ? ਮਾਂ ਪਿਓ ਦਾ ਕਸੂਰ ਹੈ। ਉਹ ਬੱਚੇ ਨੂੰ ਸਗੋਂ ਚਾਹੀਦਾ ਇਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਭੇਜਣਾ, ਉੱਥੇ ਉਹਨਾਂ ਦਾ ਇਲਾਜ ਕਰਨੀ ਚਾਹੀਦੀ ਹੈ ਤਾਂ ਜੋ ਉਹਨਾਂ ਦੇ ਘਰ ਵਸ ਸਕਣ। ਘਰ ਉਜਾੜਨ ਨਾਲੋਂ ਘਰ ਵਸਾਓ ਤੇ ਜਿਹੜੇ ਤਸਕਰ ਨੇ, ਵੱਡੇ ਵੱਡੇ ਮਹਾਰਥੀ ਨੇ, ਉਹਨਾਂ ਨੂੰ ਫੜੋ ਤੇ ਉਹਨਾਂ ਦੇ ਉੱਤੇ ਸ਼ਿਕੰਜੇ ਕੱਸੋ।
ਪਰ ਅਹ, ਇਹਨਾਂ ਦਾ ਕਹਿਣਾ ਆਮ ਆਦਮੀ ਪਾਰਟੀ ਦਾ ਕਿ ਅਕਾਲੀ ਦਲ ਵੇਲੇ ਹੀ ਜਿਹੜਾ ਨਸ਼ਾ ਪੰਜਾਬ 'ਚ ਆਇਆ ਸੀ, ਜਿਸ ਨੂੰ ਹੁਣ ਤੋਂ ਜੜ ਤੋਂ ਖਤਮ ਕਰ ਰਹੇ।
ਚਲੋ ਹੁਣ ਦਸ ਸਾਲ, ਹੁਣ ਤੇ ਦਸ ਸਾਲ ਦੇ ਲੱਗੇ ਹੋਏ ਐ, ਦਸ ਸਾਲ ਦੇ ਲੱਗੇ ਹੋਏ ਆ, ਅਜੇ ਤੱਕ ਤੇ ਅੱਗੇ ਨਾਲੋਂ ਪੰਜਾਹ ਗੁਣਾ ਚੱਲ ਅੱਗੇ ਚੱਲ ਗਿਆ। ਇਹ ਤਾਂ ਕੋਈ ਕਹਿ ਨਹੀਂ ਸਕਦਾ ਕਿਹਦੇ ਵੇਲੇ ਆਏ ਤੇ ਕਿਹਦੇ ਵੇਲੇ ਨਹੀਂ ਆਏ।
ਤੇ ਆਉਣ ਵਾਲਾ ਟਾਈਮ ਜਿਹੜਾ ਅਕਾਲੀ ਦਲ ਸਤਾਈ ਸਤਾਈ ਦੇ ਵਿੱਚ ਕੀ ਰੁਖ ਤਿਆਰ ਕਰੇਗਾ?
ਚੜ੍ਹਦੀ ਕਲਾ ਦਾ ਹੋਏਗਾ ਜੀ। ਅਕਾਲੀ ਸ਼੍ਰੋਮਣੀ ਅਕਾਲੀ ਦਲ ਤਕੜਾ ਹੋਏਗਾ। ਫਿਲਹਾਲ ਅਸੀਂ ਆਪਣੀ ਭਰਤੀ ਕਰਕੇ ਮਜ਼ਬੂਤ ਹੋਵਾਂਗੇ, ਆਪਣੀ ਹੋਂਦ ਬਣਾਵਾਂਗੇ, ਫਿਰ ਅੱਗੇ ਦੇਖਾਂਗੇ।